ਮੈਂ ਕਿ ਸੱਚ ਬੋਲੋ ਮੈਂ ਤਾਂ ਸੁਣਿਆ ਸੀ ਵੀ ਝੂਠ ਦੇ ਪੈਰ ਨਹੀਂ ਹੁੰਦੇ ਪਰ ਇੱਕ ਝੂਠ ਨੇ ਤਿੰਨ ਦਿਨਾਂ ਤੋਂ ਪੰਜਾਬ ਨੂੰ ਵਕਤ ਪਾ ਰੱਖਿਆ ਸਾਰੇ ਪੰਜਾਬ ਨੂੰ ਬੇਬਕੂ ਬਣਾਉਣ ਦੀ ਕੋਸ਼ਿਸ਼ ਕੋਈ ਜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬਾਜਵਾ ਸਾਹਿਬ ਨੂੰ ਬਿਲਕੁਲ ਪਤਾ ਹੈ ਬਾਜਵਾ ਸਾਹਿਬ ਤਾਂ ਖੈ ਬਾਜਵਾ ਸਾਹਿਬ ਦੀ ਆ ਛੱਡਿਆ ਸਾਰਾ ਕੁਝ ਕੜ ਕੇ ਤੋੜਤੀ ਉਹਨਾਂ ਨੇ ਅਖਬਾਰ ਪੜ੍ਹ ਕੇ ਤੇ ਉਹਨਾਂ ਨੇ ਆਪਣੇ ਨਾਮ ਤੋਂ ਇੱਕ ਖਬਰ ਤੋੜਤੀ ਵੀ ਐਨੇ ਬਮ ਆਏ ਬਿਲਕੁਲ ਪਤਾ ਬਾਜਵਾ ਸਾਹਿਬ ਨੂੰ ਵੀ ਉਹਨਾਂ ਨੂੰ ਕੋਈ ਇਨਫੋਰਮੇਸ਼ਨ ਨਹੀਂ ਕਿ ਉਸ ਤੋਂ ਵੱਡੀ ਗੱਲ ਐ ਚੀਫ ਮਿਨਿਸਟਰ ਨੂੰ ਪਤਾ ਹੈ ਕਿ ਬਾਜਵਾ ਸਾਹਿਬ ਕੋਲ ਕੋਈ ਇਨਫੋਰਮੇਸ਼ਨ ਹੈ ਨਹੀਂ ਤਾਂ ਚੀਫ ਮਨਿਸਟਰ ਚੀਫ ਮਨਿਸਟਰ ਸਾਰੇ ਪੰਜਾਬ ਨੂੰ ਪਤਾ ਵੀ ਅੱਜ ਬਾਜਵਾ ਸਾਹਿਬ ਨੇ ਆਪਣੀ ਕ੍ਰੈਡੀਬਿਲਿਟੀ ਆਪਣੀ ਭਰੋਸੇਮੰਦਗੀ ਇਸ ਕਦਰ ਤੱਕ ਲਿਆਵੀ ਜੋ ਕਿਤੇ ਬਾਜਵਾ ਸਾਹਿਬ ਕਿਸੇ ਦਿਨ ਝੂਠ ਸੱਚ ਵੀ ਬੋਲਣਗੇ ਤਾਂ ਕਿਸੇ ਨੇ ਸੱਚ ਨਹੀਂ ਮੰਨਣਾ ਉਸੇ ਤਰ੍ਹਾਂ ਜਿਹੜੇ ਕਾਂਗਰਸ ਵਾਲੇ ਅੱਜ ਬਾਜਵਾ ਸਾਹਿਬ ਦੇ ਹੱਕ ਚ ਨਿਤਰੀਆਂ ਸੜਕਾਂ ਦੇ ਉੱਤੇ ਬੜੇ ਤਿੱਖੇ ਹੋਏ ਫਿਰਦੇ ਐ ਉਹਨਾਂ ਨੂੰ ਪਤਾ ਹੈ ਬਾਜਵਾ ਉਹ ਤਾਂ ਖੁਦ ਕਹਿੰਦੇ ਸੀ ਕਿ ਇਹ ਤਾਂ ਸ਼ਗੂਬੇ ਛੱਡਣ ਵਾਲੇ ਲੀਡਰ ਐ ਉਹਨਾਂ ਨੂੰ ਪਤਾ ਵੀ ਕੋਈ ਇਹਨਾਂ ਕੋਲ ਕੋਈ ਇਨਫੋਰਮੇਸ਼ਨ ਹੈ ਨਹੀਂ ਐਵੇਂ ਕਿ ਗੋਡੇ ਤੇ ਉੱਡ ਕੇ ਇਹਨਾਂ ਨੇ ਦੂਰਤੀ ਪਰ ਸਾਰੇ ਪੰਜਾਬ ਨੂੰ ਤਾਂ ਵਕਤ ਤਾਂ ਪਿਆ ਸਭ ਤੰਤਨਾ ਤੋਂ ਆਈ ਲੱਲਾ ਲਾਹਵੀ ਖੜੀ ਹੈ ਪੰਜਾਬ 'ਚ 55 ਬੰਮ ਆ ਗਏ ਜੀ ਕੋਈ ਗੁੰਮ ਗਏ ਜੀ ਕੁਝ ਚੱਲ ਗਏ ਜੀ ਉਹ ਕਿਉਂ ਰਿਹਾ ਹੈ ਕਿਉਂਕਿ ਬਾਜਵਾ ਸਾਹਿਬ ਨੇ ਆਪਣੀ ਸ਼ਕਤੀ ਇਸ ਕਿਸਮ ਦੀ ਬਣਾ ਲਈ ਵੀ ਅੱਜ ਆਪਣੇ ਆਪ ਨੂੰ ਆਖਰੀ ਉਸ ਪੜਾਅ ਦੇ ਅੰਦਰ ਲੱਗ ਰਿਹਾ ਹੈ ਵੀ ਮੇਰੇ ਹੱਥੋਂ ਚੀਫ ਮਿਨਿਸਟਰੀ ਜਾ ਰਹੀ ਹੈ ਕਿਸੇ ਨੇ ਕਿਸੇ ਤਰ੍ਹਾਂ ਮੈਂ ਆਪਣਾ ਨਿਊਜ਼ ਦੇ ਅੰਦਰ ਖਬਰਾਂ ਦੇ ਅੰਦਰ ਮੇਰਾ ਬਣਿਆ ਰਵੇ ਉਹਨਾਂ ਦਾ ਐਟੀਟਿਊਡ ਤਾਂ ਹੈ ਬਦਨਾਮ ਹੋਏ ਤਾਂ ਕੀ ਹੋਏ ਨਾਮ ਤਾਂ ਹੋ ਗਿਆ ਤਿੰਨ ਦਿਨਾਂ ਤੋਂ ਖਬਰਾਂ ਚੱਲ ਰਹੀਆਂ ਜੀ ਬਾਜਵਾ ਸਾਹਿਬ ਨੇ ਬਿਆਨ ਦੇ दिए ਜੀ ਬਾਜਵਾ ਸਾਹਿਬ ਕੋਲ ਪੁਲਿਸ ਆ ਗਈ ਜੀ ਬਾਜਵਾ ਸਾਹਿਬ ਕੋਲ ਸਮਨ ਹੋ ਗਿਆ ਜੀ ਬਾਜਵਾ ਸਾਹਿਬ ਕੋਲ ਵਕੀਲ ਆ ਗਿਆ ਜੀ ਉਸੇ ਤਰ੍ਹਾਂ ਹੀ ਭਗਵੰਤ ਮਾਨ ਜੀ ਨੂੰ ਮੌਕਾ ਲੱਗਿਆ ਵੀ ਕਈ ਦਿਨਾਂ ਤੋਂ ਲੋਕ ਭੁੱਲ ਗਏ ਸੀ ਵੀ ਮਨੋਸ ਸੋਧਿਆ ਜੀ ਜਾਂ ਕੇਜਰੀਵਾਲ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਹੈ ਭਗਵੰਤ ਮਾਨ ਜੀ ਹੈ ਉਹਨਾਂ ਨੂੰ ਬਿਆਨ ਛੱਡਣ ਦਾ ਮੌਕਾ ਮਿਲ ਗਿਆ ਆਪਣੀ ਪੁਰਾਣੀ ਕਲਾ ਨਕਲ ਉਤਾਰੀ ਜਾ ਰਹੀ ਤੇ ਮੁੱਖ ਮੰਤਰੀ ਲੀਡਰ ਆਫ oppositon ਦੀ ਨਕਲ ਉਤਾਰਦਾ ਚੰਗਾ ਨਹੀਂ ਲੱਗਦਾ ਪਰ ਚਲੋ ਉਹਨਾਂ ਦਾ ਆਪਣਾ ਨਜ਼ਰੀਆ ਕੰਮ ਕਰਨ ਦਾ ਉਹਨਾਂ ਨੇ ਉਹ ਕਰ ਲਿਆ ਤੇ ਜਿੱਥੇ ਤੱਕ ਕਾਂਗਰਸ ਹੀ ਸੜਕਾਂ ਤੇ ਚੜਿਆ ਜੁੱਤਰਿਆ ਉਹਨਾਂ ਸਾਰਿਆਂ ਨੂੰ ਤਾਂ ਆ ਹੈ ਵੀ ਆਜ ਆਇਆ ਹੈ ਹੂਟ ਪਹਾੜ ਤੇ ਲੈ ਮਸਾ ਬਾਜਵਾ ਸਾਹਿਬ ਦੀ ਸੂਤ ਆਏ ਹੈ ਕਿਉਂਕਿ ਬਾਜਵਾ ਸਾਹਿਬ ਨੇ ਆਪਣੇ ਰਾਜਨੀਤਿਕ ਜੀਵਨ ਦੇ ਅੰਦਰ ਘਰ ਤਾਂ ਕੋਈ ਛੱਡਿਆ ਨਹੀਂ ਸਾਰਿਆਂ ਨਾਲ 36 ਦਾ ਅੰਕੜਾ ਹੈ ਸਾਰਿਆਂ ਨਾਲ ਕੋਈ ਨਾ ਕੋਈ ਬਿਚ ਆ ਪਾ ਕੇ ਰੱਖਿਆ ਉਹ ਆਪਣੀਆਂ ਖੁੰਧਾਂ ਕੱਢ ਰਿਹਾ ਵੀ ਬਾਜਵਾ ਸਾਹਿਬ ਨੂੰ ਨਿਬੇੜਦੀ ਹੈ ਇਤਕੀ ਕਾਬੂ ਹੈ ਇੱਕ ਕੈਂਡੀਡੇਟ ਦਾ ਕੱਟ ਕਰੀਏ ਚੀਫ ਮਿਨਿਸਟਰੀ ਦਾ ਬਾਜਵਾ ਸਾਹਿਬ ਨਿਬੜ ਗਏ ਨਿਪੜਣ ਗਏ ਕਿ ਨਹੀਂ ਨਿਪੜਣ ਗਏ ਆ ਤਾਂ ਘੱਟ ਹੋਰ ਦੀ ਗੱਲ ਹੈ ਪੰਜਾਬ ਨੂੰ ਨਿਬੇੜਨ ਕਿਉਂ ਲਗੇ ਹੋ ਸਾਹਿਬ ਪੰਜਾਬ ਦੇ ਖਿਲਾਫ ਪੰਜਾਬ ਨੇ ਕੀ ਮਾਰਾ ਕੀਤਾ ਪੰਜਾਬ ਨੇ ਇਹਨਾਂ ਲੋਕਾਂ ਨੂੰ ਮੌਕਾ ਦਿੱਤਾ ਇੱਕ ਨੂੰ ਸਰਕਾਰ ਸੰਭਾਲਾ ਤੀ ਇੱਕ ਨੂੰ ਲੀਡਰੀ ਆਫ ਸਰਦਾਰੀ ਸੰਭਾਲਾ ਤੀ اپੋਜੀਸ਼ਨ ਦੀ ਪਰ ਪ੍ਰੋਬਲਮ ਆਇਆ ਵੀ ਸਰਕਾਰ ਵੀ ਨਕਲੀ ਤੇ اپੋਜੀਸ਼ਨ ਵਾਲੇ ਕਾਂਗਰਸ ਵਾਲੇ ਸਰਦਾਰ ਵੀ ਨਕਲੀ ਉੱਤੋਂ ਜਿਹੜੇ ਮੈਸੇਂਜਰ ਬਣੇ ਐ ਉਹ ਵੀ ਨਕਲੀ ਨਾ ਸੁਨੇਹਾ ਸੀਗਾ ਨਾ ਹੀ ਕੋਈ ਇਹਨਾਂ ਨੇ ਕਰ ਬਈ ਨੂਰਾ ਕੁਸ਼ਤੀ ਐ ਜਿਹੜੀ ਚੱਲ ਰਹੀ ਐ ਸਭ ਆਪਣੇ ਆਪਣੇ ਖੇਡ ਖੇਡ ਰਹੇ ਐ